ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀ ਮੱਝ ਦੁੱਧ ਮਿਣ ਕੇ ਦਿਖਾਉਣਾ। ਸਟਾਰਟਿੰਗ ਦੇ ਵਿੱਚ ਚਵਾਈ ਕਰਨ ਤੋਂ ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਪਿਆ। ਸਿੰਗ ਮੂੰਹ ਮੱਥਾ ਦੇਖ ਲਓ, ਲੈ ਜਾ ਰਾਜੂ ਬੱਚੇ ਕੋਲ ਲੈ ਚੱਲ। ਸੋ ਸਿੰਗ ਮੂੰਹ ਮੱਥੇ ਦੀ ਕੁਆਲਿਟੀ ਦੇਖੋ ਤੇ ਬਾਕੀ ਹਵਾਨਾ ਦੇਖੋ, ਸੋਹਣੇ ਸਾਫ ਸੁਥਰੇ ਹਵਾਨੇ ਦੀ ਆ, ਵੱਡੀ ਮੈਂਹ ਆ, ਚੰਗੇ ਦੁੱਧ ਤੇ ਚੱਲਦੀ ਪਈ ਆ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈਨੇ ਆ, ਆਓ ਅੱਗੇ ਕਰੀਏ ਗੱਲ। ਬੱਚਾ ਚਾਹੁੰਦਾ ਦੇਖ ਸਕਦੇ ਹੋ, ਪਸਮਾ ਵਗੈਰਾ ਕਰਕੇ ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ ਜੀ। ਦੁੱਧ ਤੁਹਾਨੂੰ ਮਿਣ ਕੇ ਦਿਖਾਵਾਂਗੇ ਕਿੰਨਾ ਹੈਗਾ, ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਸਤਿ ਸ੍ਰੀ ਅਕਾਲ ਜੀ ਵੀਰੇ। ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਵੀਰੇ 7887775927।
7887775927।
ਹਾਂਜੀ
ਸੋ ਵੀਰੇ ਚਵਾਈ ਤੋਂ ਪਹਿਲਾਂ ਇੱਕ ਵਾਰ ਆਪਾਂ ਹਵਾਨਾ ਦਿਖਾ ਦਈਏ। ਬੜੇ ਥਣ ਛੱਡੀ ਵੀਰੇ, ਸੋ ਦੇਖ ਸਕਦੇ, ਬਸ ਚਲਾ ਦੇ। ਸੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਸਾਫ ਸੁਥਰੇ ਲੇਵੇ ਦੀ। ਤੇ ਜਿਹੜੀ ਵੀਰੇ ਆਪਾਂ ਝੋਟੀ ਦੀ ਇਹਦੀ ਚਵਾਈ ਕਰੀ ਜਾਂਦੇ ਆ, ਕਿਹੜਾ ਸੂਆ ਸੂਈ ਆ ਜੀ?
ਹਾਂਜੀ। ਇਹ ਤੀਜੇ ਸੂਏ ਸੂਈ ਹੈ ਵੀਰੇ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 9ਵਾਂ ਤਾਂ 10ਵਾਂ ਦਿਨ ਮੰਨ ਲਓ ਜੀ ਅੱਜ।
ਠੀਕ ਹੈ, ਲਗਭਗ 10 ਦਿਨ ਹੋ ਗਏ ਸੂਈ ਨੂੰ, ਹਨਾ?
ਹਾਂਜੀ।
ਮੈਲਾ ਵਗੈਰਾ ਮਾਰ ਗਈ ਮਾਰਨ ਵਾਲੇ?
ਨਹੀਂ, ਮੈਲਾ ਹਾਲੇ ਨਹੀਂ ਮਾਰਿਆ ਜੀ।
ਠੀਕ ਆ, ਮੈਲਾ ਹਜੇ ਹੈਗਾ, ਇਹਨੇ ਮਾਰਨਾ, ਹਨਾ?
ਹਾਂਜੀ।
ਤੇ ਬੱਚਾ ਕੀ ਆ ਗਿਆ ਪਿੱਛੇ?
ਕੱਟਾ ਜੀ।
ਅੱਛਾ, ਮਗਰ ਆ ਗਿਆ ਕੱਟਾ।
ਹਾਂਜੀ।
ਤੇ ਇਹਦੇ ਪਹਿਲਾਂ ਆਪਾਂ ਦੁੱਧ ਮਿਣ ਕੇ ਦੇਖਿਆ ਕਿ ਅੰਦਾਜ਼ੇ ਜੀ ਵਾਲੇ ਆਪਣੇ?
ਹਲੇ ਵੀਰੇ ਅੰਦਾਜ਼ੇ ਲੀਟਰ ਹੈ ਮੈਂ ਸਾਹਮਣੇ ਆਊ, ਅੰਦਾਜ਼ੇ ਤੋਂ ਉਹੀ ਗੱਲ ਤੇ ਆਉਂਦੀ ਆ, ਡੱਬੇ ਪਾਵਾਂਗੇ ਹੁਣ ਪਤਾ ਲੱਗੂ ਜੀ ਸਾਹਮਣੇ ਆਏ।
ਠੀਕ ਹੈ, ਠੀਕ ਹੈ, ਅੰਦਾਜ਼ਾ ਲਗਭਗ ਵੀ 15 ਤੋਂ ਪਾਰ ਜੇ ਤਾਂ ਹੋਊਗੀ, ਹਨਾ?
ਹਾਂਜੀ। ਹੈਗੀ ਹੈ ਜੀ, ਹੈਗੀ ਹੈ।
ਠੀਕ ਹੈ। ਤੇ ਬਾਕੀ ਲੇਵਾ ਲੂਆ ਸ਼ਾਮ ਦਾ ਟਾਈਮ ਹੋਣੀ, ਬੱਚਾ ਲੱਗ ਗਿਆ, ਚੋਣ ਲੱਗੇ ਆਪਾਂ, ਬਣੀ ਬੁਣੀ ਬਹੁਤ ਆ, ਹਨਾ?
ਲੇਵਾ ਬਹੁਤ ਚੰਗਾ ਵੀਰੇ, ਕੋਈ ਆਪਣੀ ਸ਼ੋਭਾ ਹੀ ਛੱਡੀ ਵੀ ਨਹੀਂ, ਚਾਹੇ ਜਿਹੜਾ ਕੋਈ ਬੰਦਾ ਆਵੇ ਦੋ ਡੰਗ ਚੋਵੇ, ਤਿੰਨ ਚੋਵੇ, 6 6:30 ਸੁਬਾਹ ਚੋਣਿਆ ਬਾਈ, ਲਗਭਗ ਉਹੀ ਟਾਈਮ ਹੁਣ ਹੋਊ।
ਠੀਕ ਹੈ।
ਬੰਦਾ ਆਪਣੇ ਭਈਆ ਰੱਖਿਆ ਉਹੀ ਚੋਂਦਾ ਜੀ ਧਾਰਾਂ।
ਆ 6:21 ਹੋ ਗਏ ਹੁਣ ਆਪਣੇ, ਹਨਾ?
ਹਾਂਜੀ ਹਾਂਜੀ।
6:20 ਦਾ ਟਾਈਮ ਹੋ ਗਿਆ, ਵੀ 6 ਤੋਂ 6 ਆਦਾ ਟਾਈਮ ਟੂ ਟਾਈਮ ਬੰਦਾ ਸੌਦਾ।
ਵੀਰੇ ਚਾਹੇ ਤਿੰਨ ਡੰਗ ਚੋਈ ਜਾਵੇ, ਕੋਈ ਐ ਨਹੀਂ ਗੱਲ ਵੀ ਲੀਟਰ ਨਾਲ ਮਿਣ ਕੇ ਲੈ ਕੇ ਜਾਵੇ।
ਠੀਕ ਹੈ, ਜਾਇਜ਼ ਗੱਲ ਆ ਜਮਾਂ।
ਹਾਂ, ਜੇ ਕੋਈ ਦੂਰੋਂ ਬੰਦਾ ਆਉਂਦਾ ਵੀ ਆ, ਕੋਈ ਐਂ ਵੀ ਅਗਲਾ ਕਹਿੰਦਾ ਵੀ ਸਦੇਹਾਂ ਚੋਈ ਹੋਊ, ਘੱਟ ਵੱਧ ਨਿਕਲਦਾ, ਕਿਰਾਇਆ ਦੇ ਕੇ ਤੋਰਾਂਗੇ ਜੀ ਦੂਰ ਨੇੜੇ ਦਾ ਬੰਦਾ ਹੁੰਦਾ।
ਠੀਕ ਆ, ਵੀ ਇਹ ਨਹੀਂ ਗੱਲ ਆਪਾਂ ਪਕਾਈ ਵਾਲੀ ਗੱਲ ਨਹੀਂ ਕਰਦੇ।
ਭਗਾਈ ਵਾਲੀ ਗੱਲ ਨਹੀਂ ਜੀ ਕੋਈ।
ਠੀਕ ਹੈ। ਰੇਟ ਬਾਜ਼ਾਰ ਇਹਦਾ
ਰੇਟ ਬਾਜ਼ਾਰ ਵੀਰੇ ਫੋਨ ਤੇ ਕਰਾਂਗੇ।
ਚੀਜ਼ ਦੇ ਅਕੋਰਡਿੰਗ ਹੀ ਹੋਊਗਾ।
ਹਾਂਜੀ।
ਮੇਰੇ ਹਿਸਾਬ ਨਾਲ ਜਿਵੇਂ ਧਾਰ ਲੈਂਦੀ ਆ ਵਾ 10 20 ਦਿਨ ਬੱਚੇ ਆਪਣਾ ਧਾਰ ਤੇ ਵੀ ਲੱਗ ਜੂ ਝੋਟੀ ਜਾਵਾਂ, ਹਨਾ?
ਹਾਂ ਵੀਰੇ, ਠੰਡੀ ਸੀਲ ਆ।
ਠੀਕ ਹੈ।
ਹਾਂ,
ਸੋ ਜਿਹੜਾ ਪਸ਼ੂ ਧਾਰ ਲੈ ਜੇ ਕੋਈ, ਮੰਨ ਕੇ ਚਲੋ ਬਾਹਲਾ ਨੂੰ ਬੱਚਾ ਵਗੈਰਾ ਛੱਡਣ ਦੀ ਲੋੜ ਨਹੀਂ ਹੁੰਦੀ ਬਹੁਤ ਵੀ ਡੈਰੀ ਵਾਲੇ।
ਬਾਕੀ ਮੈਂ ਤਾਂ ਪਹਿਲੇ ਦਿਨ ਬੈਠਾ ਥੱਲੇ, ਇਹ ਬੰਦਾ ਹੀ ਚੋਂਦਾ ਆਪਣਾ।
ਠੀਕ ਆ, ਆਪਣਾ ਵਰਕਰ ਚ ਹੁੰਦਾ, ਹਨਾ?
ਹਾਂ,
ਤੇ ਚੋਣ ਚਵਾ ਦੀ ਨਰਮਾ ਜਮਾ।
ਚੁਆਈ ਇੱਕ ਨੰਬਰ ਆ ਵੀਰੇ, ਥੱਲੇ ਤੋਂ ਕੋਈ ਲਾਂਭੇ ਵਾਲਾ ਕੰਮ ਨਹੀਂ, ਬੰਦਾ ਦੂਰੋਂ ਆਊ, ਗੇੜੇ ਵਾਲੀ ਗੱਲ ਨਹੀਂ ਹੋਊ ਵੀ ਗੇੜਾ ਐਵੇਂ ਜਾਊ ਬੰਦੇ ਦਾ ਵੱਜਿਆ ਵਾ।
ਠੀਕ ਹੈ ਸਰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਸੋ ਫਿਰ ਚੋਣ ਵਗੈਰਾ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਸੋਹਣਾ ਚੋਣਾ, ਸਾਫ ਸੁਥਰਾ। ਚਾਹੇ ਵੀਰ ਕੋਈ 2 ਟਾਈਮ ਚੋਲੇ, 3 ਟਾਈਮ ਖਾਲੀ ਕਰਕੇ ਆਪਦੇ ਹੱਥੀ।
ਗਰੰਟੀ ਲੈ ਕਰਕੇ ਲੈ ਕੇ ਜਾਵੇ ਜੀ।
ਠੀਕ ਹੈ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਆ, ਚੰਗੀ ਕੀਮਤ ਦੀ ਮਹਿੰਗੀ, 2 ਟਾਈਮ ਚੋਵੋ, ਤਸੱਲੀ ਕਰੋ ਤੇ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਗਾੜੀ ਪਛਾੜੀ ਦਾ ਦੁੱਧ ਕਿਵੇਂ, ਠੀਕ ਆ, ਵਧੀਆ?
ਗਾੜੀ ਦਾ ਵੀਰੇ 1.5 ਲੀਟਰ ਦੀ ਗਾੜੀ ਹੋਊ।
ਠੀਕ ਹੈ।
ਹਾਂ, 1.5 ਲੀਟਰ ਤੋਂ ਉੱਪਰ ਉਹ ਘੱਟ ਨਹੀਂ ਹੋਣੀ।
ਠੀਕ ਹੈ, ਅੰਦਾਜ਼ਾ ਫਿਰ ਕਿੱਥੇ ਕੁ ਚਲੇ ਜਾਊ? ਹਾਲੇ ਤਾਂ ਦੇਣੀ 9-10 ਹੋਇਆ ਸੂਈ ਨੂੰ।
ਅੰਦਾਜ਼ਾ ਵੀ ਇਹ 15-18 ਦਿਨ ਦੇ ਵਿੱਚ ਵਿੱਚ ਮੈਂ ਮੇਰੇ ਹਿਸਾਬ ਨਾਲ ਵੀ ਜੇ ਚੰਗੀ ਸੇਵਾ ਤਾਂ ਬਾਕੀ 20 ਲੀਟਰ ਦੁੱਧ ਤੇ ਜਾਊ।
ਬਾਕੀ ਚੱਲ ਆਪਾਂ ਕਹਿੰਦੇ ਮੌਸਮ ਗਰਮੀ ਦਾ, 18 ਕਿਲੋ ਵਾਲੀ ਮੰਨ ਲਈਏ ਮੱਝ ਹੈਗੀ ਆ।
ਹੈਗੀ ਆ ਜੀ, ਹੈਗੀ ਆ।
ਠੀਕ ਹੈ, ਸੋ ਮੰਨ ਕੇ ਚਲੋ ਜਿਹੜੀ ਹੁਣ ਚੰਗੀ ਸਟਾਰਟਿੰਗ ਇਹਨੇ ਕਰੀ ਆ, ਬਾਕੀ ਹੁਣ ਜਿਹੜੇ ਕਹਿੰਦੇ ਰੁੱਤ ਉਹ ਆਉਣੇ ਆ ਮੂਹਰੇ, ਅੱਕਾਂ 'ਚ ਦੁੱਧ ਸੁੱਕ ਜਾਂਦੇ ਆ।
ਬਾਕੀ ਕਹਿਣਾ ਸੁਖਾਲਾ ਬਾਈ, ਡੱਬਿਆਂ ਦਾ ਮਿਲਣਾ ਬਹੁਤ ਔਖਾ ਜਦੋਂ ਪਾਉਣੇ ਆ ਨਾ ਪੰਜ।
ਆਪਾਂ ਮਿਣ ਕੇ ਉਹ ਤੋਂ ਪਤਾ ਲੱਗਦਾ ਹਨਾ।
ਹਾਂ, ਨਹਾਉਣ ਵਾਲੀ ਬਾਲਟੀ ਹੁੰਦੀ ਆ 15-16 ਲੀਟਰ ਦੀ, ਭਰਨਾ ਬਹੁਤ ਔਖਾ।
ਸੋ ਉਹੀ ਗੱਲ ਆ, 15-16 ਲੀਟਰਾਂ ਨਾਲ ਤਾਂ ਬੰਦਾ ਨਹਾ ਲੈਂਦਾ ਇੱਕ ਜਣਾ ਜਮਾਂ।
ਨਹਾ ਲੈਂਦਾ। ਹਾਂ
ਸੋ ਉਹ ਗੱਲ ਆ, ਇਹ ਮੰਨ ਕੇ ਚਲੋ ਵੀ ਛੱਪੜ 'ਚੋਂ ਭਰ ਕੇ ਤਾਂ ਲਿਆਉਣਾ ਨਹੀਂ, ਕਿਉਂਕਿ ਚੰਗੀ ਤੁਸੀਂ ਪੇਮੈਂਟ ਲਾਉਣੀ ਆ।
ਹਾਂ
ਬਹੁਤ ਵੀਰ ਕਰਦੇ ਕਿ ਅਸੀਂ ਚਵਾਈ ਕਰਕੇ ਲੈਣੀ ਆ, ਗੱਭਣ ਲੈ ਲਈ, ਐਂ ਨਿਕਲ ਗਈ, ਜੋ ਨਿਕਲ ਗਈ। ਕਹਿੰਦੇ ਲਵੇਰੀ ਦਾ ਚੋਏ ਤੋਂ ਪਤਾ ਲੱਗਦਾ ਤੇ ਹਾਲੀ ਦਾ ਬਾਹੇ ਤੋਂ ਪਤਾ ਲੱਗਦਾ। ਤੁਸੀਂ ਰਕਮ ਲਾਉਣੀ ਆ, ਤੁਹਾਡਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਇਕੱਲਾ ਵੀਡੀਓ ਕਵਰ ਕਰਨਾ। ਵੀਡੀਓ ਕਵਰ ਕਰਕੇ ਦਿਖਾਤੀ, ਨਾਮ, ਐਡਰੈਸ ਸਾਰਾ ਕੁਝ ਆਪਾਂ ਇਹਦੇ ਵਿੱਚ ਬਾਇਓਡਾਟਾ ਕਲੀਅਰ ਕਰਕੇ ਦੱਸਦੇ ਹੁੰਦੇ ਆ ਵਿੱਚ। ਤੁਹਾਡੇ ਜੇਕਰ ਪਸ਼ੂ ਪਸੰਦ ਆਉਂਦਾ, ਵੀਰ ਨਾਲ ਫੋਨ ਤੇ ਗੱਲਬਾਤ ਕਰੋ, ਚਾਹੇ ਆਪਦਾ ਸਾਈ ਬਿਆਨਾ ਕਰ ਲਓ। ਜਿੰਨਾ ਵੀ ਦੁੱਧ ਤੁਹਾਨੂੰ ਦੱਸਦਾ ਓਨਾ ਨਿਬੜਦਾ ਤਾਂ ਠੀਕ ਹੈ, ਨਹੀਂ ਤੁਹਾਡਾ ਸਾਈ ਬਿਆਨਾ ਵਾਪਸ ਹੋ ਜਾਊਗਾ।
ਹਾਂਜੀ
ਤੇ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਇੱਥੋਂ ਇੱਕ ਵੀਡੀਓ ਕਵਰ ਕਰਦੇ ਮੈਂ। ਬਹੁਤ ਵੀਰ ਕੀ ਕਰਦੇ, ਸਟਾਰਟਿੰਗ ਵਿੱਚ ਨੰਬਰ ਡਾਇਲ ਕਰ ਲੈਂਦੇ ਆ, ਵੀਡੀਓ ਵਿੱਚ ਆਪਣੀ ਡਿਟੇਲ A to Z ਸਾਰੀ ਦੱਸੀ ਹੁੰਦੀ ਆ ਜਮਾਂ। ਤੇ ਫਿਰ ਲੈਤੀ ਵੀ ਆਪਣੀ ਲੋਕਲ ਜਾਂ ਬਾਹਰੋਂ ਵਗੈਰਾ ਹੀ ਹੈ?
ਵੀਰੇ, ਲੋਕਲ ਲਈ ਆ, ਉੱਥੇ ਲਵੇ ਪਿੰਡ ਤੋਂ ਲਈ ਆ। ਉਹਨਾਂ ਨੇ ਇਹ ਕੱਟੀ ਪਾਲੀ ਵੀ ਸੀ, ਕੱਟੀ ਹਰਿਆਣੇ ਵਾਲੀ ਮੱਝ ਦੀ ਸੀ।
ਅੱਛਾ, ਮੱਝ ਮਗਰ ਕੱਟੀ ਆਈ ਵੀ ਉਹ ਪਾਲੀ ਵੀ ਸੀ ਇਹ।
ਹਾਂਜੀ ਹਾਂਜੀ।
ਠੀਕ ਹੈ, ਕਹਿੰਦਾ ਵਾ ਨਸਲ ਜਾਤ ਵੀ ਹਰਿਆਣੇ ਨਾਲ ਪਿਛੋਕੜ ਰੱਖਦੀ ਆ ਵਧੀਆ, ਮੰਨ ਕੇ ਚਲੋ ਵੀ ਸੋਹਣੀ ਕੱਦ ਬੈੱਡ ਵਾਲੀ ਮੈਂਹ ਹੈਗੀ,
ਬਾਕੀ ਬਰੀਡ ਵਾਲੀ ਮੈਂ ਕਹਾਂ ਜੀ, ਬਰੀਡ ਬਰੂਡ ਬੰਦੇ ਨੇ ਤਿਆਰ ਕਰਨੀ ਆ, ਇਹ ਤੋਂ ਕਰ ਸਕਦਾ।
ਵੀ ਮੈਂਹ ਚੰਗੀ ਹੋਵੇ, ਬਾਡੀ ਬਣਤਰ ਚੰਗੀ ਹੋਵੇ ਹਨਾ।
ਹਾਂਜੀ ਹਾਂ,
ਸੋ ਬੱਚਾ ਮਗਰ ਆਟੋਮੈਟਿਕ ਚੰਗਾ ਹੋਣਾ।
ਚੰਗਾ ਹੋਊਗਾ।
ਸੋ ਫਿਰ ਬਾਡੀ ਬਣਤਰ ਬਾਕੀ ਚੈੱਕ ਕਰੋ ਮੈਂਹ ਦੀ, ਪੂਰੀ ਡਬਲ ਜਮਾ ਤੇ ਫਿੱਟ ਫੜ ਲੇਵਾ ਹਨਾ। ਤੇ ਫਿਰ ਇਹ ਵੀ ਨਹੀਂ ਗੱਲ ਕੋਈ ਲੇਵਾ ਟੁੱਟ ਮਾਜ ਹੁੰਦਾ, ਡੋਕਲ ਜਾਂ ਲੇਵਾ ਹੁੰਦਾ।
ਗਾਂ ਵਾਲਾ ਲੇਵਾ ਬਾਈ, ਪਿੱਛੇ ਅੱਗੇ ਦਾ, ਅੱਗੇ ਮੂਹਰ ਦਾ ਮੱਲੇ ਵਾ।
ਸੋ ਲੇਵਾ ਬਾਕੀ ਗੱਲ ਜਾਇਜ਼ ਆ, ਲੇਵਾ ਸੂ ਤੱਕ ਲਾਈ ਵੀ ਆ, ਜਿਉਂ ਜਿਉਂ ਚਵਾਈ ਹੁੰਦੀ ਹੈ ਲੇਵਾ ਨਿੰਬੂ ਵਾਂਗੂ ਨਿਚੋੜਦੀ ਝੋਟੀ ਤੁਰੀ ਜਾਂਦੀ ਹੈ ਜਮਾ।
ਹਾਂਜੀ,
ਸੋ ਪਸ਼ੂ ਦੇ ਵਿੱਚ ਲੇਵੇ ਦੀ ਫਿਟਿੰਗ ਹੋਵੇ, ਵੇਚਣ ਲੱਗੇ 15 ਤੋਂ 17 18 ਹਜ਼ਾਰ ਦਾ ਵੱਟਾ ਪਸ਼ੂ ਦੇ ਲੇਵੇ ਤੇ ਕੁਆਲਿਟੀ ਦੇ ਵੱਟਾ ਪੈਂਦਾ ਉਹਦਾ ਵਿਕਰੀ ਕਰਨ ਵੇਲੇ।
ਪੈਂਦਾ ਜੀ, ਪੈਂਦਾ ਜੀ।
ਭਰ ਲੈਂਦੇ ਕੋਈ ਬਾਲਟੀ ਹੋਰ।
ਕੀ? ਨਹੀਂ ਨਹੀਂ, ਬਾਲਟੀ ਨਹੀਂ ਭਰਨੀ।
ਸੋ ਸ਼ਾਂਤ ਸੁਭਾਅ ਦੇਖੋ ਝੋਟੀ ਦਾ ਜਮਾ, ਕੋਈ ਮੰਨ ਕੇ ਚੱਲੋ ਇਹਨੇ ਪੈਰ ਵਗੈਰਾ ਨਹੀਂ ਪੱਟਿਆ ਤੇ ਠੰਡੇ ਸ਼ਾਂਤ ਸੁਭਾਅ ਦੀ ਆ, ਹਫੜਾ ਦਫੜੀ ਕਿਸੇ ਗੱਲ ਦੀ। ਸੋ ਵੀਰੋ ਲੇਵਾ ਦੇਖੋ ਜਮਾ, ਝੋਟੀ ਬਿਲਕੁਲ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਆ।
ਉਹ ਬੱਚੇ ਨੂੰ ਛੱਡ ਮਾੜਾ ਜਿਹਾ।
ਸੋ ਬਾਲਟੀ ਦੇਖੋ ਝੋਟੀ ਜਮਾ ਕਿਨਾਰੀ ਲਾਤੀ, ਕੁਛ ਧਾਰਾ ਵੀ ਨਾਲ ਛੱਡਦੇ ਆ ਬੱਚੇ ਨੂੰ। ਰੱਖ ਲਾ ਬਾਲਟੀ ਸਾਹਮਣੇ ਰੱਖੀ ਬਸ ਇੱਥੇ। ਚੱਕਾ ਖਾਲੀ ਬਾਲਟੀ ਲੈ।
ਲਾ ਲਈ। ਬੱਚੇ ਨੂੰ ਛੱਡ ਦੇ, ਪੂਰਾ ਚੁੰਗ ਲੈਂਦੇ।
ਨੀਟਰ ਫੜਾ ਦੇ।
ਉਹ ਦੂਜੀ ਬਾਲਟੀ ਲਾ ਦੂਜੀ।
ਵੱਡੀ ਲਿਆ।
ਭੱਜ ਕੇ ਚੱਕ ਲੈ, ਭੱਜ ਕੇ। ਸੋ ਦੁੱਧ ਦੇਖੋ ਥਣਾਂ ਦੇ ਵਿੱਚ ਕੁਛ ਛੱਡਿਆ ਹੈਗਾ ਬੱਚੇ ਵਾਸਤੇ।
ਦੁੱਧ ਦਾ ਸਰਤਾ ਦੁੱਧ ਸਿੱਧਾ ਕਰ।
ਝੋਲੀ ਚ ਕਰ ਦੇ। ਬਸ ਠੀਕ ਹੈ, ਧਰ ਲਾ। ਨਾਲ ਲਾ ਬਾਲਟੀ ਹੁਣ। ਕੁੰਡੇ ਦੂਜੇ ਪਾਸੇ ਕਰ ਲੈ, ਕੁੰਡੇ ਕੱਢ ਦੇ। ਇੱਕ, ਦੋ, ਤਿੰਨ, ਚਾਰ,
ਮੰਨ ਦੇ ਬੱਚਾ।
ਪੰਜ, ਛੇ, ਸੱਤ, 7.75 ਹੈ ਨਾ? ਠੀਕ ਹੈ।
100 ਗ੍ਰਾਮ ਦੁੱਧ ਘੱਟ ਹੋ ਗਿਆ।
100 ਗ੍ਰਾਮ, 8 ਲੀਟਰ ਦੁੱਧ ਜਮਾ।
ਤੁਸੀਂ ਐ ਮੰਨ ਵੀ ਉਹੀ ਆਪਾਂ 200 ਗ੍ਰਾਮ ਲਾ ਲਾ ਥੱਲੇ ਛੱਡਤਾ ਹੋਊ, 8 ਲੀਟਰ ਦੁੱਧ ਹੁਣ ਡੰਗ ਦਾ ਹੈਗਾ।
ਠੀਕ ਹੈ।
ਹਾਂ, ਅਗਲਾ 15.5 ਹੀ ਮੰਨੇ ਯਾਰ।
ਠੀਕ ਹੈ ਵੀ 7.5 ਲੀਟਰ ਦੁੱਧ ਟਾਈਮ ਦਾ ਆਪਾਂ ਮਿਣ ਕੇ ਦੇਵਾਂਗੇ।
ਮਿਣ ਕੇ ਜੀ। ਦੋ ਡੰਗ ਚੋਵੇ, ਤਿੰਨ ਚੋਵੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਠੀਕ ਹੈ। ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।